ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਲੋਕਤੰਤਰ ਦਾ ਬਹੁਤ ਵੱਡਾ ਪੁਰਬ ਹੈ ਔਰ ਇਸੇ ਉਪਲਕਸ਼ ਦੇ ਵਿੱਚ ਅੱਜ ਹੁਸ਼ਿਆਰਪੁਰ ਕਨਸਟੀਚੁਐਂਸੀ ਦੇ ਅੰਦਰ ਪਿੰਡ ਕੱਕੋਂ ਦੇ ਅੰਦਰ ਜਿਹੜਾ VOTING ਦਾ ਇੱਕ ਪਿੰਕ ਬੂਥ ਜਿਹੜਾ ਹੈਗਾ ਉਹ ਬਣਾਇਆ ਗਿਆ ਪ੍ਰਸ਼ਾਸਨ ਵੱਲੋਂ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀਆਂ ਵੀ ਪਾਰਟੀਆਂ ਦੇ ਕੈਂਡੀਡੇਟ ਖੜ੍ਹੇ ਨੇ, ਉਹਨਾਂ ਦੇ ਜਿੰਨੇ ਵੀ ਕਾਰਿਆਕਰਤਾ ਹੈਗੇ ਆ, ਉਹ ਆਪਣੇ ਆਪਣੇ ਬੂਥਾਂ ਦੇ ਉੱਤੇ ਬੈਠ ਕੇ ਲੋਕਾਂ ਨੂੰ, ਜਿਹੜੇ ਵੋਟਰਸ ਨੇ, ਉਹਨਾਂ ਨੂੰ ਪਰਚੀਆਂ ਪ੍ਰੋਵਾਈਡ ਕਰ ਰਹੇ ਨੇ। ਹਰ ਪਾਰਟੀ ਦਾ ਜਿਹੜਾ ਬੂਥ ਹੈ ਉਹ ਇੱਥੇ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਬੜੇ ਵਧੀਆ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਭੀੜ ਨੂੰ ਕੰਟਰੋਲ ਕੀਤਾ ਜਾ ਰਿਹਾ। ਔਰ ਅੱਜ ਪਿੰਡ ਕੱਕੋਂ ਦੇ ਵਿੱਚ ਇੱਕ ਜਿਹੜਾ ਬੂਥ ਹੈ ਉਹਨੂੰ ਲਗਾਇਆ ਗਿਆ ਔਰ ਇਹ ਪਿੰਕ ਬੂਥ ਜਿਹੜਾ ਹੈ ਇਹ ਕੱਕੋਂ ਸਕੂਲ ਦੇ ਅੰਦਰ ਪ੍ਰਸ਼ਾਸਨ ਵੱਲੋਂ ਤਿਆਰ ਕੀਤਾ ਗਿਆ, ਜਿਸ ਵਿੱਚ ਤੁਸੀਂ ਸਭ ਤੋਂ ਪਹਿਲਾਂ ਦੇਖ ਪਾਓਗੇ ਕਿ ਅੰਦਰ ਜਾਂਦੇ ਹੀ ਇੱਕ ਸਹਾਇਤਾ ਕੇਂਦਰ ਜਿਹੜਾ ਆ ਉਹ ਬਣਾਇਆ ਗਿਆ ਹੈ। ਔਰ ਸਹਾਇਤਾ ਕੇਂਦਰ ਦੇ ਉੱਤੇ ਜਿਹੜੀ ਵੀ ਬਾਹਰ ਕਿਸੇ ਵੀ ਤਰੀਕੇ ਦਾ ਕੋਈ ਮਸਲਾ ਹੱਲ ਨਹੀਂ ਹੋ ਪਾ ਰਿਹਾ, ਉਹ ਇਸ ਸਹਾਇਤਾ ਕੇਂਦਰ ਦੇ ਉੱਤੇ ਹੈਲਪ ਸੈਂਟਰ ਦੇ ਨਾਮ 'ਤੇ, ਹੈਲਪ ਡੈਸਕ ਦੇ ਨਾਮ ਦੇ ਉੱਤੇ ਇਹ ਜਿਹੜਾ ਇੱਕ ਪ੍ਰਸ਼ਾਸਨ ਵੱਲੋਂ ਬੂਥ ਲਗਾਇਆ ਗਿਆ ਔਰ ਜਿੱਥੇ ਕਿ ਹਰ ਤਰੀਕੇ ਦੀ ਕਿਸੇ ਵੀ ਵੋਟਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਔਰ ਇਸ ਪ੍ਰੋਬਲਮ ਦਾ ਸੋਲਿਊਸ਼ਨ ਜਿਹੜਾ ਆ ਉਹ ਇਸ ਬੂਥ ਦੇ ਉੱਤੇ ਨਿਕਲਦਾ ਹੈ। ਔਰ ਇਸ ਤੋਂ ਬਾਅਦ ਅਗਰ ਅਸੀਂ ਅਗਰ ਅੰਦਰ ਚੱਲਦੇ ਹਾਂ ਔਰ ਇਸ ਬੂਥ ਦੇ ਉੱਤੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਮਹਿਲਾਵਾਂ ਜਿਹੜੀਆਂ ਆ ਉਹ ਵੋਟ ਪਾਉਣ ਦੇ ਲਈ ਲਾਈਨਾਂ ਦੇ ਵਿੱਚ ਲੱਗੀਆਂ ਨੇ।
ਸਰ, ਮੈਂ ਰਾਜਕੁਮਾਰੀ, ਆਸ਼ਾ ਵਰਕਰ ਕੱਕੋਂ, ਹੈਲਥ ਡਿਪਾਰਟਮੈਂਟ ਤੋਂ ਬੋਲਦੇ ਹਾਂ ਅਤੇ ਹੈਲਥ ਵਾਲਿਆਂ ਨੇ ਸਾਡੀ ਡਿਊਟੀ ਲਗਾਈ ਆ।
ਔਰ
ਜੇ ਕਿਸੇ ਨੂੰ ਘਬਰਾਹਟ ਹੁੰਦੀ ਆ ਜਾਂ ਕੋਈ ਬੇਹੋਸ਼ ਹੋ ਜਾਂਦਾ, ਉਹਦੇ ਲਈ ਸਾਨੂੰ ਸਰਕਾਰ ਵੱਲੋਂ ਓ ਆਰ ਐਸ ਦੇ ਪੈਕਟ ਆਏ ਹੋਏ ਆ ਸਰ। ਹਾਂਜੀ, ਅਤੇ ਇੱਕ ਦੋ ਜਣੇ ਬੇਹੋਸ਼ ਵੀ ਹੋਏ ਆ, ਅਸੀਂ ਉਹਨਾਂ ਦੀ ਪੂਰੀ ਪੂਰੀ ਸਹਾਇਤਾ ਕੀਤੀ ਹੈ ਸਰ।
ਇਹ ਜਿਹੜਾ ਓ ਆਰ ਐਸ ਦੇ ਰਹੇ ਆ, ਗਰਮੀ ਦੇ ਪਰਪਸ ਨਾਲ ਦੇ ਰਹੇ?
ਹਾਂਜੀ ਹਾਂਜੀ ਸਰ।
जलाली। हाँ जी,
सर, आज का पर्पस क्या है आपका? वोटिंग डाल रहे हो, मुद्दा क्या है आपका?
आज का पर्पस वोटिंग डालने का है कि डेमोक्रेसी जो इंडिया की है उसको स्ट्रांग करे, हम एक स्ट्रांग प्राइम मिनिस्टर को चुने, हम इंटरनल सिक्योरिटी एक्सटर्नल सिक्योरिटी को सिक्योर करें, टेररिज्म को ख़त्म करे, डेवलपमेंट की तरह करे, इसलिए वोट डालते हैं।
आपने वोट डाल दिया सर?
अभी नहीं डाल दिया, अब डालने वाला हूँ।
ਹਾਂਜੀ, ਮੈਂ ਤਰਸੇਮ ਬੱਬੂ, ਸਰਪੰਚ ਮੁਗਲਪੁਰੇ ਤੋਂ। ਅੱਜ ਅ, ਚੋਣਾਂ ਦਾ ਪਰਵ ਹੈ ਅਤੇ ਅ, ਜਿਹੜਾ ਮੇਰਾ ਵੋਟ ਪਾਉਣ ਦਾ ਮਕਸਦ ਹੈ, ਮੈਂ ਚਾਹੁੰਦਾ ਕਿ ਇੱਕ ਆਪਾਂ ਲੋਕ ਸਭਾ ਤੋਂ ਜਿਹੜੇ ਸਾਡੇ ਉਮੀਦਵਾਰ ਆ, ਜਿਹੜੇ ਸਾਡੇ ਐਮ ਪੀ ਹੋਣਗੇ, ਮੈਂ ਚਾਹੁੰਦਾ ਵੀ ਉਹ ਸਾਡੇ ਪੰਜਾਬ 'ਚ ਜਿਹੜੀ ਬੇਰੁਜ਼ਗਾਰੀ ਆ, ਜਿਹੜੀ ਅ, ਨਸ਼ਾ, ਅ, ਇੰਨਾ ਨਸ਼ਾ ਮਤਲਬ ਪੰਜਾਬ ਵਿੱਚ ਵਰਤ ਰਿਹਾ ਹੈ, ਇਸ ਇਹਨਾਂ ਮੁੱਦਿਆਂ 'ਤੇ, ਮਤਲਬ ਜਿਹੜੇ ਇਹ ਮੁੱਦਿਆਂ ਨੂੰ ਖਤਮ ਕਰਨਗੇ ਜਾਂ ਬੇਰੁਜ਼ਗਾਰੀ ਖਤਮ ਕਰਨਗੇ, ਮੈਂ ਇਹ ਚਾਹੁੰਦਾ ਵੀ ਉਹ ਕੈਂਡੀਡੇਟ ਅੱਗੇ ਚੁਣ ਕੇ ਜਾਣ। ਬਾਕੀ ਸਾਰਿਆਂ ਨੂੰ ਇਸ ਅੱਜ ਚੋਣਾਂ ਦੇ ਪੁਰਬ 'ਤੇ ਵਧਾਈ ਦਿੰਦਾ ਕਿਉਂਕਿ।
हाँ जी, मेरा नाम सरिता जलाली है। हाँ, अपने वोट के अधिकार को इस्तेमाल करना चाहिए।
आपने वोट डाल दी अभी?
नहीं, अभी डालना है।
तो आज आपका जो वोट डाल रहे हो, उसका आज मुद्दा क्या है? आपके किस पर्पज़ के लिए आप ये वोट दे रहे हो?
हम नई गवर्नमेंट चुनने के लिए वोट दे रहे हैं, उस किसी और किस लिए दे रहे हैं।
Thank you. हाँ जी सर, ਲੰਘ ਜਾਈਏ।